ਸਾਡੇ ਬੇਟੇ ਦਾ ਕਤਲ ਹੋਇਆ ਜੀ ਮਰਡਰ ਹੋਇਆ ਅਸੀਂ ਉਸ ਦੀ ਬੋਡੀ ਵੇਖਣ ਆਏ ਆ ਉਹ 19 ਤਰੀਕ ਤੋਂ ਲਾਪਤਾ ਸੀ ਉਹਦੇ ਇਹਨਾਂ ਨੂੰ ਹਸਪੀਟਲ ਸੀ ਸਕਾਟ ਚ ਤੇ ਉਹ ਉੱਥੇ ਉਹਨਾਂ ਦੀ ਦੇਖਭਾਲ ਦੀ ਉਹਨਾਂ ਦੇ ਨਾਲ ਰਹਿੰਦਾ ਸੀਗਾ ਤੇ ਬੋਡੀ ਮੈਨਾਂ ਕੋਈ ਕਾਰਵਾਈ ਨਹੀਂ ਕੀਤੀ ਸਾਨੂੰ ਸਾਡੇ ਤੱਕ ਪਹੁੰਚ ਕਰਨ ਦੀ ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸਾਡੇ ਵੀ ਘਰ ਦੇ ਪੰਜਾਬ ਪੁਲਿਸ ਚਾ ਉਹਨਾਂ ਨੇ ਆਪਣੀ ਹਿੰਮਤ ਨਾਲ ਚਲੋ ਪਤਾ ਪੁਤਾ ਕਰਾਇਆ ਗਰੁੱਪ ਦੇ ਵਿੱਚ ਫੋਟੋ ਆਈ ਫੇਰ ਆਈ ਫੇਰ ਸਾਨੂੰ ਪਤਾ ਲੱਗਿਆ ਸਾਰੇ ਨੂੰ ਭੋਈ ਦੇਣੀ ਪਣੀ ਕਈ ਨਾ ਬਾਤ ਤੇ ਕੋਈ ਸੁਣਦਾ ਗੌਰ ਨਾ ਕਰੇ ਮੈਂ ਤੇ ਬੰਦੀ ਕਹੀ ਮੈਂ ਕਹਾ ਤੈਨੂੰ ਭੋਈ ਦੇਣੀ ਨਹੀਂ ਕਾਕਾ ਨੂੰ ਭੋਈ ਦੇਣੀ ਪਣੀ ਤੇ ਆਪਣੇ ਜਨਾਂ ਤੇ ਨਾਲ ਹੀ ਤੁਹਾਨੂੰ ਦੱਸਿਆ ਸੀ ਨਾ ਚੱਕਰ ਚ ਗੱਲ ਹੱਦ ਤੱਕ ਨਹੀਂ ਕਿਹਾ ਤਾਂ ਕਿਤੇ ਕੋ ਖਰੋਚ ਨਹੀਂ ਹੈਗੀ ਉਹਦਾ ਕੋਈ ਕਤਲ ਨਹੀਂ ਹੋਇਆ ਜਦ ਕੀ ਉਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ ਬੰਟੀ ਬੰਟੀ ਉਹ ਪੇਂਟ ਕਰ ਰਿਹਾ ਉਹਨੇ ਕਹਿੰਦਾ ਤਿੰਨ ਜਾਣਿਆਂ ਨੂੰ ਮਾਰਿਆ ਇਹਨਾਂ ਬੰਦੇ ਉਹਨੂੰ ਮਾਰ ਰਹੇ ਸੀਗੇ ਮਾਰ ਕੇ ਬਾਅਦ ਚ ਧੂਕ ਕੇ ਚੁੱਕ ਕੇ ਉੱਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਰੋੜ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜੇਗਾ ਮਤਲਬ ਇਦਾਂ ਦਾ ਕੁਝ ਖਰਾਰ ਕਰ ਦੇਣਗੇ ਮਤਲਬ ਕੀ ਜਿਹਨੂੰ ਕਰ ਰਹੇ ਮੈਂ ਤੁਹਾਨੂੰ ਕਹਿੰਦਾ ਹਾਂ ਆਪ ਜਨਤਾ ਲਈ ਕੀ ਸੋਚਦੇ ਹੋ ਕੇ ਉਹ ਕੇਵਲ ਨਾਲੇ ਗੰਦੀ ਤਾਂ ਫਿਰ ਇਹਨਾਂ ਨੇ ਮਾਰ ਦਿੱਤਾ ਸਾਡੇ ਨੂੰ ਕੋਈ ਸੁਣਵਾਈ ਨਹੀਂ ਆਹ ਦੇਖੋ ਕੀ ਮਤਲਬ ਮਾਸਾ ਕੀ ਨੋ ਬਦਾਨੇ ਪਤਰਕਾਰ ਸਾਡੇ بیٹے ਦਾ ਕਤਲ ਹੋਇਆ ਜੀ ਮਰਡਰ ਹੋਇਆ ਅਸੀਂ ਉਸ ਦੀ ਬੋਡੀ ਵੀ ਖਣਾਏ ਆ ਉਹ 19 ਤਰੀਕ ਤੋਂ ਲਾਪਤਾ ਸੀ ਉਹਦੇ ਨਾਲ ਨੂੰ ਹਸਪੀਟਲ ਸੀ ਸਕਾਟ ਚ ਤੇ ਉਹ ਉਥੇ ਉਹਨਾਂ ਦੀ ਦੇਖਭਾਲ ਦੀ ਉਹਨਾਂ ਦੇ ਨਾਲ ਰਹਿੰਦਾ ਸੀਗਾ ਤੇ ਉਹ 19 ਤਰੀਕ ਨੂੰ 4 ਵਜੇ ਮਤਲਬ ਗਾਇਬ ਹੋ ਗਿਆ ਤੇ ਉਹਦੀ ਮਤਲਬ ਸਾਨੂੰ ਬੋਡੀ ਵਗੈਰਾ ਕੁਝ ਨਹੀਂ ਮਿਲ ਰਿਹਾ ਸੀ ਕੋਈ ਉਹਦਾ ਤਾਂ ਪਤਾ ਨਹੀਂ ਫੋਨ ਸਵਿਚ ਆਫ ਹੋ ਗਿਆ ਇਥੋਂ ਬਾਅਦ ਚਲੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਕਿਹੜਾ ਥਾਣਾ ਸੀ ਗਮੋਕਮ ਮੋਕਮਪੁਰਾ ਇਹਨਾਂ ਨੇ ਉਥੇ ਬੋਡੀ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਨੂੰ ਸਾਡੇ ਤੱਕ ਪਹੁੰਚ ਕਰਨ ਦੀ ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸਾਡੇ ਵੀ ਘਰ ਦੇ ਪੰਜਾਬ ਪੋਸਟ ਚੋਂ ਉਹਨਾਂ ਨੇ ਆਪਣੀ ਹਿੰਮਤ ਨਾਲ ਚਲੋ ਪਤਾ ਪੁਤਾ ਕਰਾਇਆ ਗਰੁੱਪ ਦੇ ਵਿੱਚ ਫੋਟੋ ਆਈ ਫਿਰ ਆਈ ਫਿਰ ਸਾਨੂੰ ਪਤਾ ਲੱਗਿਆ ਸਾਰੇ ਹੀ ਆਏ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਸਾਨੂੰ 174 ਦੀ ਕਾਰਵਾਈ ਲਾ ਕੇ ਚਲੇ ਜੋ ਸਾਡੀ ਸੁਣਦੇ ਨਹੀਂ ਐਸਾ ਹੀ ਸਾਹਿਬ ਨਾ ਐਸੇ ਚੋ ਸਾਹਿਬ ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ ਸਾਨੂੰ ਕਹਿੰਦੇ ਬੱਚੇ ਦੀ ਬਾਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ ਉਹਦਾ ਕੋਈ ਕਤਲ ਨਹੀਂ ਹੋਇਆ ਜਦ ਕੀ ਉਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ ਬੰਟੀ ਬੰਟੀ ਉਹ ਪੇਂਟ ਕਰ ਰਿਹਾ ਉਹਨੇ ਕਹਿੰਦਾ ਤਿੰਨ ਜਣਿਆਂ ਨੇ ਉਹਨੂੰ ਮਾਰਿਆ ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ ਮਾਰ ਕੇ ਬਾਅਦ ਚ ਧੂਕ ਕੇ ਚੁੱਕ ਕੇ ਉਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਰੁੜ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜਾਏਗਾ ਨਸ਼ੇ ਮਤਲਬ ਇਦਾਂ ਦਾ ਕੁਝ ਘਰਾਰ ਕਰ ਦੇਣਗੇ ਨਹੀਂ ਬਿਲਕੁਲ ਨਹੀਂ ਜੀ ਉਹਨਾਂ ਦੇ ਨਾਮਲੇ ਮਮੀ ਪਾਪਾ ਰਾਧਾ ਸਵਾਮੀ ਨੇ ਬੱਚਾ ਬਿਲਕੁਲ ਇਹ ਹੋ ਜਾਣੀ ਹੈ ਜ 19 ਸਾਲ ਦਾ ਬੱਚਾ ਸੀਗਾ ਤੇ ਉਹਨੂੰ ਉੱਥੇ ਸੁੱਟ ਗਏ ਤੇ ਉਸ ਤੋਂ ਬਾਅਦ ਇਹਨਾਂ ਨੇ ਸਰਨੇ ਕਿਹਾ ਤਾਂ ਕਿ ਉਹਦੀ ਸਰੀਰ ਦੀ ਕੋਈ ਖਰੋਚ ਨਹੀਂ ਆਇਆ ਕਿ ਵੀ ਐਫ ਆਰ ਆ ਕਰੋ ਅਸੀਂ ਆਏ ਆ ਤੇ ਤੁਸੀਂ ਐਫ ਆਰ ਕਰੋ ਦਰਜ ਉਹਨਾਂ ਦੇ ਖਿਲਾਫ ਜਿਹੜੇ ਤਿੰਨ ਬੰਦਿਆਂ ਨੇ ਕਤਲ ਕੀਤਾ ਇਹ ਕਹਿੰਦੇ ਕਿ ਮਤਲਬ ਉਹਦੀ ਬੋਡੀ ਤੇ ਕੋਈ ਖਰੋਚ ਨਹੀਂ ਹੈਗੀ ਤਾਂ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣੀ ਆ ਅਸੀਂ ਇੱਥੇ ਆਏ ਆ ਆਣ ਕੇ ਦੇਖੋ ਬੱਚੇ ਦੀ ਕੰਨ ਦੇ ਵਿੱਚੋਂ ਨੱਕ ਦੇ ਵਿੱਚੋਂ ਕਿੰਨੀ ਬਲੀਡਿੰਗ ਹੋਈ ਆ ਹੱਥਾਂ ਦੇ ਵਿੱਚੋਂ ਨੀਲ ਹਾਂਜੀ ਉਹਨਾਂ ਦੀ ਰੰਜਿਸ਼ ਹੈਗੀ ਜੀ ਉਹ ਰੰਗੀਨਪੁਰ ਦੇ ਲਾਗੇ ਰੰਗੀਨਪੁਰ ਪਿੰਡ ਆ ਉਹਨਾਂ ਦਾ ਰੰਜਿਸ਼ ਜੀ ਉਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ ਸਾਨੂੰ ਸ਼ੱਕ ਵੀ ਉਹਨਾਂ ਦਾ ਹਾਂਜੀ ਕਲੀਅਰ ਆ ਸ਼ੱਕ ਕੋਈ ਨਹੀਂ ਜੀ ਕਲੀਅਰ ਆ ਉਹਨਾਂ ਨੇ ਮਾਰਿਆ ਜੀ ਸਾਡਾ ਮੁੰਡਾ ਦੇ ਰਹੀ ਉਹ ਵੀ ਦਾ ਦੋ ਵੀ ਅਸੀਂ ਸਾਬ੍ਹ ਨੂੰ ਕਹਿੰਦੇ ਤੁਹਾਨੂੰ ਦੇਣੀ ਪੈਣੀ ਆ ਗਵਾਹੀ ਤੁਸੀਂ ਮੁੱਕਰ ਜਾ ਐਸਾ ਹੀ ਸਾਬ ਜਿਹੜੇ ਆਏ ਨੇ ਸਰ ਇਹ ਕਹਿੰਦੇ ਆ ਜਦੋਂ ਸਾਡਾ ਐਵਿਡੈਂਸ ਬਣ ਗਿਆ ਮੁੰਡਿਆਂ ਨੇ ਸਾਨੂੰ ਸਾਹਮਣੇ ਦੱਸਿਆ ਕਿ ਤੁਹਾਡੇ ਬੇਟੇ ਨੂੰ ਇਦਾਂ ਕਤਲ ਕਰ ਰਹੇ ਸੀ ਅਸੀਂ ਉੱਥੋਂ ਵੇਖਿਆ ਇਹ ਸਰ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ ਅਹੀਂ ਆਪਣੇ ਤੌਰ ਤੇ ਡੀਪੀ ਸਰ ਜੀ ਰਿਕਵੈਸਟ ਕਰਵਾ ਕੇ ਦੁਬਾਰਾ ਕਾਰਵਾਈ ਕਰਵਾਈ ਵੀ ਤੁਸੀਂ ਕੈਮਰੇ ਦੇਖੋ ਲੱਗੇ ਦੁਕਾਨਾ ਚੈੱਕ ਅਪ ਹਨਾ ਕਰੋ ਚਲੋ ਇਹ ਗਏ ਨਾਲ ਤੇ ਉੱਥੇ ਪਤਾ ਚੱਲਿਆ ਤੇ ਇਹ ਉਹਨਾਂ ਨੂੰ ਕਹਿੰਦੇ ਆ ਡਰਾ ਰਹੇ ਨੇ ਐਸੇ ਸਾਹਿਬ ਜੀ ਤੁਹਾਨੂੰ ਗੁਆਇ ਤੇ ਆਉਣਾ ਪੈਣਾ ਤੁਹਾਨੂੰ ਗੁਆਇ ਤੇ ਆਉਣਾ ਪੈਣਾ ਉਹ ਦਿਹਾੜੀ ਦਾ ਬੰਦਾ ਤੇ ਆਪੇ ਡਰੂਗਾ ਕਿ ਮੈਂ ਪੁਲਸ ਦੇ ਚਿੰ ਜੜ ਚ ਕਿਉਂ ਪੈਣਾ ਵਾ ਕਿਤੇ ਡੈਥ ਹੋਈ ਤੁਹਾਡੇ ਕੀ ਲੱਗਦਾ ਮੇਰਾ ਉਹ ਆਪਣੇ ਮਾਂ ਜੀ ਬੇਟਾ ਸੜਾਓ ਮੰਗ ਸਾਡੀ ਨੂੰ ਇਨਸਾਫ ਦਿੱਤਾ ਜਾਏ ਜੀ ਸਰ ਵਾਰਨ ਦੀ ਕਾਰਵਾਈ ਕੀਤੀ ਜਾਏ ਤੇ 302 ਲਗਣੀ ਚਾਹੀਦੀ ਹੈ ਜੀ 302 ਚਾਹੁੰਦੇ ਆਂ ਅਸੀਂ ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ ਮੇਰੇ ਨਾਲ ਭਾਂਜੇ ਦਾ ਮਰਡਰ ਹੋ ਗਿਆ ਕਤਲ ਹੋ ਗਿਆ ਉਹਦੇ ਕਰਨਾ ਅਸੀਂ ਆਪਣੇ ਭਾਂਜੇ ਦੀ ਇੱਥੇ ਲਾਸ਼ ਹੈ ਤੇ ਉਹ ਵੇਖਣ ਆਏ ਹਾਂ ਤੇ ਉਹਦੀ ਮੇਰੇ ਭਾਂਜੇ ਦੀ ਲਾਸ਼ ਹੈ ਭਾਂਜਾ ਕਿ ਅਸੀਂ ਆਪਣੇ ਘਰੇ ਪਾਲਿਆ ਪੁੱਤਾਂ ਵਾਂਗੂ ਪਾਲਿਆ ਉਹਦਾ ਡੈਡੀ ਫੌਜ ਆ ਤੇ ਉਹ ਰਹਿੰਦੇ ਜੀਤੋ ਸਰਜੇ ਹੀ ਪਿੰਡ ਉਹਨਾਂ ਦਾ ਜੀਤੋ ਸਰਜਾ ਹੈ ਕੀ ਕਾਰਨ ਕਿ ਉਹ ਕਿੰਨਾ ਬਹੁਤ ਉਹ ਇਹ ਇਹ ਤੇ ਨਾ ਮੇਰੇ ਪਿਤਾ ਜੀ ਹਸਪਤਾਲ ਦਾਖਲ ਨੇ ਸਕਾਟ ਦੇ ਵਿੱਚ ਫੋਟੀ ਦੇ ਵਿੱਚ ਇੱਥੇ ਅੰਮ੍ਰਿਤਸਰ ਤੇ ਵੇਰਕਾ ਚੌਂਕ ਦੇ ਵਿੱਚ ਹਸਪਤਾਲ ਆ ਉੱਥੇ ਦਾਖਲੇ ਸੀ ਮੇਰੇ ਪਿਤਾ ਜੀ ਤੇ ਉਹ ਇਹਨਾਂ ਕੋਲ ਸੇਵਾ ਵਾਸਤੇ ਆਏ ਸੀ ਇੱਕ ਦਿਨ ਵਾਸਤੇ ਦੋ ਦਿਨ ਵਾਸਤੇ ਉਹ ਇਹਨਾਂ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਇਹ ਹਸਪਤਾਲ ਦੇ ਵਿੱਚ ਆ ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਿਆ ਬੁਲਾਇਆ ਗਿਆ ਬੁਲਾਇਆ ਗਿਆ ਤੇ ਉਹਨੂੰ ਇਹਨਾਂ ਨੇ ਹਾਂ ਰੰਜੇਪ ਇਹਨਾਂ ਦੀ ਆਪਸ ਵਿੱਚ ਪਹਿਲਾਂ ਮੁੰਡਿਆਂ-ਮੁੰਡਿਆਂ ਦੀ ਹੀ ਕੋਈ ਉਹਨਾਂ ਨੇ ਬੁਲਾ ਲਿਆ ਬਲਾ ਕੇ ਉਹਨੂੰ ਲੈ ਕੇ ਉਹਨੂੰ ਇੰਜੈਕਸ਼ਨ ਪਤਾ ਨਹੀਂ ਕੀ ਦਿੱਤਾ ਟੀਕੇ ਨਸ਼ੇ ਵਾਲੇ ਲਾਤੇ ਕੀ ਕਰ ਦਿੱਤਾ ਉਹਨੂੰ ਤੇ ਉਹਦੇ ਉਹਦੇ ਕਰਕੇ ਇਹਨਾਂ ਨੇ ਉਹ ਮੇਰੇ ਪਿਤਾ ਜੀ ਦੇ ਕੋਲ ਰਹਿੰਦਾ ਸੀ ਦੋ ਦਿਨ ਹੋ ਗਏ ਸੀ ਉਹਨੂੰ ਰਿੰਦੇ ਨੂੰ ਤੇ ਉਹ 19 ਤਰੀਕ ਤੇ 19 ਤਰੀਕ ਤੇ ਇਹਨਾਂ ਦੇ ਕਾਬੂ ਆ ਗਿਆ ਉਹ ਉਹਨਾਂ ਕਿਤੇ ਪਤਾ ਨਹੀਂ ਕਿਸੇ ਮੁੰਡੇ ਨੇ ਉਹਨੂੰ ਬੁਲਾਇਆ ਦੋ ਨਾਮਜਿੱਤਗੀ ਮੁੰਡੇ ਨੇ ਇੱਕ ਅਨਪਛਾਤਾ ਮੁੰਡਾ ਆ ਕਾਰਵਾਈ ਇਹ ਕਹਿੰਦੇ ਵੀ ਉਹਦੀ ਬਾਡੀ ਤੇ ਕੋਈ ਨਿਸ਼ਾਨ ਹੈ ਨਹੀਂਗਾ ਉਹਦੇ ਕੋਈ ਉਹਦੇ ਨਹੀਂ ਮਰਡਰ ਨਹੀਂ ਹੋਇਆ ਉਹ ਆ ਮਰ ਗਿਆ ਕੁਛ ਖਾ ਕੇ ਉਹਨਾਂ ਨੇ ਜਿਹੜੇ ਬੰਦਿਆਂ ਨੇ ਉੱਤੋਂ ਵੇਖਿਆ ਆ ਕੋਠੀ ਤੋਂ ਉਹ ਰੰਗ ਵਾਲੇ ਬੰਦੇ ਹੀ ਮੁੰਡੇ ਰੰਗ ਕਰਦੇ ਕਹਿੰਦੇ ਚਾਰ ਜਣੇ ਹੀ ਇਹ ਇਹਨੂੰ ਦੋਹਾਂ ਹੱਥਾਂ ਨਾਲ ਫੜ ਕੇ ਦੂਣ ਇੱਥੇ ਲਿਆਂਦਾ ਜੰਗਲ 'ਚ ਤੇ ਇੱਥੇ ਕਹਿੰਦੇ ਵੀ ਮੁੜ ਕੇ ਇਹਦੀ ਛਾਤੀ ਤੇ ਜਿੱਥੇ ਇਹਦਾ ਪ੍ਰਸ਼ਨ ਗੋਲੀ ਵੱਜੀ ਹੈ ਤੇ ਪਹਿਲਾਂ ਗੋਲੀ ਮਾਰੀ ਉਹਨਾਂ ਨੇ ਉਹਦੀ ਛਾਤੀ ਤੇ ਗੋਲੀ ਵੱਜੀ ਹੈ ਤੇ ਉਹ ਅੱਗੇ ਪਿੱਛੇ ਗੋਲੀ ਲੰਗੀ ਸੀ ਅੱਗੋਂ ਵੱਜ ਕੇ ਪਿਛੇ ਲੰਗੇ ਉੱਥੇ ਕਹਿੰਦਾ ਹੈ ਉੱਤੋਂ ਵੇਖਦੇ ਹੈ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮਾਰਦੇ ਰਹੇ ਤੇ ਇਹਦੇ ਜੇਬ ਚ ਜਿੰਨੋ ਮਰ ਗਿਆ ਇਹਦੇ ਜੇਬ ਚ ਜਿੰਨੇ ਪੈਸੇ 5-6000 ਰੁਪਈਆ ਸੀ ਇਹਦਾ ਕੜਾ ਪਾਇਆ ਹੋਇਆ ਸੀ ਕੜਾ ਵੀ ਲਾ ਕੇ ਲਾ ਕੇ ਇਹਦਾ ਮੋਬਾਈਲ ਵੀ ਲਾ ਕੇ ਉਹੀ ਜਿਨ੍ਹਾਂ ਨੇ ਮਾਰਿਆ ਤਿੰਨ ਜਾਣੇ ਆ ਉਹ ਮੁੰਡੇ ਨਾਮਜਦਗੀ ਪਾਇਆ ਨੇ ਉਹਨਾਂ ਦੇ ਪਿਤਾ ਜੀ ਨੂੰ ਨਾਮ ਦਾ ਪਤਾ ਹੈ ਜਿਨ੍ਹਾਂ ਨੇ ਇਹਨਾਂ ਦੇ ਘਰੇ ਵੀ ਅਸੀਂ ਪ੍ਰਸ਼ਾਸਨ ਹੈ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾ ਇਹਨਾਂ ਦੀ 302 ਲੱਗਦੀ ਹੈ 302 ਲਾਈ ਜਾਏ ਮੇਰਾ ਨਾਮ ਨਵਤੇਸ ਹੈ ਕਿ ਐਸੇ ਹੀ ਹੈ ਇਹ ਮੇਰਾ ਮੁੰਡਾ ਹੀ ਆਪਣਾ ਕਰਨਪ੍ਰੀਤ ਸਿੰਘ ਤੇ ਆਪਣੇ ਇਹਦੀ ਲਵਾਰ ਹਸਾਲਤ ਵਿੱਚ ਲਾਸ ਮਰੀ ਠੀਕ ਹੈ ਤੇ ਉਹ ਅਸੀਂ ਮੈਂ ਕਹ ਇੱਥੇ ਰੱਖੀ 20 ਘੰਟੇ ਬਾਅਦ ਦੀ ਅੱਜ ਡਾਕਟਰਾਂ ਨੂੰ ਬੋਰਡ ਬਣਾ ਕੇ ਤੇ ਮੈਡੀਕਲ ਕਰਾ ਰਹੇ ਆ ਖਰਚਾ ਦੇਤਾ ਸੀ ਠੀਕ ਹੈ ਕੀ ਨਾਮ ਜੀ ਕਰਨਪ੍ਰੀਤ ਸਿੰਘ ਕਿੰਨੀ ਉਮਰ 19 ਸਾਲ ਮਰਾ ਕਿ ਬਾਅਦ ਵਿੱਚ ਕਿਤਾ ਹੋਈ ਦੀ ਕੋਈ ਪਤਾ ਨਹੀਂ ਉਹ ਲਵਾਰ ਹਸਾਲਤ ਵਿੱਚ ਲਾਸ ਮਰੀ ਸੀ ਉਦੋਂ ਕੋਈ ਨਹੀਂ ਪਤਾਗਾ ਇਹ ਤੇ ਬਾਅਦ ਵਿੱਚ ਹੁਣ ਤਸਦੀਕ ਹੋਇਆ ਜੇ ਕਰਦੇ ਨਹੀਂ ਉਹਨਾਂ ਨੇ ਕਿੰਦੇ ਸਾਡੀ ਲਗੜਾ ਹਟਾ ਤੇ ਸਾਡੇ ਮੁੰਡੇ ਨੂੰ ਉਸਤਾ ਮਾਰ ਕੇ ਮਾਰਿਆ ਹੋਵੇ ਜਮਾਕ ਸੋਤਾ ਇਹ ਵੀ ਤਰੀਕੀ ਆ ਜੇ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੋਹਾਨੀਆ ਤੇ ਕਾਲੇ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਣ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ ਰਹਿਮਤ ਜੀ 9872188593